ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪੇਂਡੂ ਖੇਤਰ ਦਾ ਫੇਰ ਕੋਈ ਮਸਲੇ ਤੇ ਗੱਲ ਕਰਨ ਜਾ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਅਸੀਂ ਇੱਕ ਪੇਂਡੂ ਖੇਤਰ ਦਾ ਮਸਲਾ ਜਿਹੜਾ ਜਾਣੂ ਕਰਾਉਣਾ ਚਾਹੁੰਦੇ ਹਾਂ, ਮੁੱਖ ਮੰਤਰੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਉਹ ਹੈ ਰਾਹਾਂ ਦਾ ਮਸਲਾ। ਹਰ ਪਿੰਡ ਦਾ ਮਸਲਾ ਇਹ, ਜਾਣੀ ਕਿ ਹਰ ਇੱਕ ਰਾਹ ਜਿਹੜੇ ਪਿੰਡ ਦੇ ਹੈ ਉਹ ਰੁਕੇ ਪਏ ਹੈ। ਕੋਈ ਢਾਲ, ਕੋਈ ਰੂੜੀਆਂ, ਕੋਈ ਕੁਛ, ਕੋਈ ਕੁਛ। ਲੋਕਾਂ ਨੂੰ ਲਾਂਘੇ ਦੇ ਵਿੱਚ ਬਹੁਤ ਵੱਡੀ ਤਕਲੀਫ ਆਉਂਦੀ ਹੈ। ਤਾਂ ਇਹਦੇ ਤੇ ਮੁੱਖ ਮੰਤਰੀ ਕੋਈ ਸਖਤ ਸਟੈਂਡ ਲਵੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਗੱਲ ਕਵੇ ਵੀ ਰਾਹ ਭਾਈ ਤੁਸੀਂ ਸਾਫ਼ ਕਰਾਉਣੇ ਆ। ਤੇ ਇਹਦੇ ਵਿੱਚ ਮੈਂ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੇ ਉੱਤੇ ਤੁਸੀਂ ਵੀ ਸਟੈਂਡ ਲੈ ਸਕਦੇ ਆ, ਤੁਹਾਡਾ ਵੀ ਅਧਿਕਾਰ ਆ। ਜਿਹੜਾ ਰਾਹਾਂ ਦਾ ਮਸਲਾ ਨਾ, ਪਿੰਡ ਦਾ ਮਸਲਾ, ਰੂੜੀਆਂ ਦਾ ਮਸਲਾ, ਰਾਹਾਂ ਦਾ ਮਸਲਾ, ਰਾਹਾਂ ਨੂੰ ਸਾਫ਼ ਕਰਾਉਣ ਦਾ ਮਸਲਾ, ਇਹਦੇ ਤੇ ਤੁਸੀਂ ਵੀ ਸਟੈਂਡ ਲੈ ਸਕਦੇ ਆ। ਇਹ ਕੋਈ ਐ ਨਹੀਂ ਵੀ ਮੁੱਖ ਮੰਤਰੀ ਤੁਹਾਨੂੰ ਚਿੱਠੀ ਕੱਢੂਗਾ, ਇਹਦੇ ਉੱਤੇ ਤੁਸੀਂ ਵੀ ਸਟੈਂਡ ਲੈ ਸਕਦੇ ਆ। ਤੁਹਾਡੇ ਕੋਲੇ ਪਾਵਰ ਹੈ, ਪੰਚਾਇਤ ਕੋਲੇ ਪਾਵਰ ਹੁੰਦੀ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਸ਼ਾਮਲਾਟ ਤੇ ਕਬਜ਼ਾ ਕਰਦਾ, ਉਹਨੂੰ ਰੋਕਣਾ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਕੋਲੇ ਪਾਵਰ ਹੈ, ਤੁਸੀਂ ਰੋਕ ਸਕਦੇ ਆ। ਕੋਈ ਗੈਰ ਕਾਨੂੰਨੀ ਕੰਮ ਕਰਦਾ ਹੈ ਤਾਂ ਉਹਨੂੰ ਤੁਸੀਂ ਰੋਕ ਸਕਦੇ ਆ, ਤੁਹਾਡੇ ਕੋਲੇ ਪਾਵਰ ਹੁੰਦੀ ਹੈ। ਚਾਹੇ ਕੋਈ ਛੱਪੜ ਤੇ ਕਬਜ਼ਾ ਕਰਦਾ ਜਾਂ ਕੋਈ ਵੀ, ਉਹਦੇ ਤੇ ਤੁਹਾਡਾ ਅਧਿਕਾਰ ਆ, ਤੁਸੀਂ ਰੋਕ ਸਕਦੇ ਆ। ਇਹ ਨਹੀਂ ਵੀ ਆਪਾਂ ਮੁੱਖ ਮੰਤਰੀ ਦਾ ਇੰਤਜ਼ਾਰ ਕਰਨਾ, ਨਹੀਂ, ਇਹ ਤੁਹਾਡਾ ਅਧਿਕਾਰ ਆ, ਤੁਸੀਂ ਚੁਣੇ ਹੋਏ ਆ, ਤੁਹਾਡਾ ਇਹ ਪਾਵਰ ਆ ਤੁਹਾਡੇ ਕੋਲੇ। ਪਰ ਪਾਵਰ ਵਰਤੋ। ਹੁਣ ਪਿੰਡਾਂ ਦੇ ਵਿੱਚ ਜਿਹੜੇ ਰਾਹ ਹੈ, ਸਕੂਲੀ ਵੈਨਾਂ ਲੰਘਦੀਆਂ ਬਹੁਤ ਮੁਸ਼ਕਲ ਆਉਂਦੀ ਹੈ। ਜਾਣੀ ਕਿ ਲੋਕਾਂ ਨੇ ਲਾਪਰਵਾਹੀਆਂ ਕਰੀਆਂ, ਕਿਸੇ ਨੇ ਰੋਕਿਆ ਨਹੀਂ ਅੱਜ ਤੋਂ ਪਹਿਲਾਂ, ਪਰ ਹੁਣ ਤੁਸੀਂ ਇਸ ਤੇ ਸਟੈਂਡ ਲਓ ਪੂਰੇ ਪੰਜਾਬ ਦੀਆਂ ਪੰਚਾਇਤਾਂ। ਜਾਣੀ ਕਿ ਤੁਹਾਡਾ ਅਧਿਕਾਰ ਆ, ਤੁਸੀਂ ਲੈ ਸਕਦੇ ਆ, ਤੁਹਾਡੇ ਕੋਲੇ ਪਾਵਰ ਆ। ਤੁਸੀਂ ਮਤਾ ਦੇਣਾ ਹੈ, ਡੀਸੀ ਨੂੰ ਲਿਖ ਦੇਣਾ ਹੈ, ਡੀਸੀ ਨੇ ਮਹਿਕਮੇ ਨੂੰ ਨੋਟਿਸ ਕੱਢ ਦੇਣਾ ਹੈ। ਜਾਣੀ ਕਿ ਰਾਹ ਤੁਸੀਂ ਸਾਫ਼ ਕਰਾ ਕੇ ਵਿਖਾ ਦਿਓ। ਪੰਜ ਸਾਲ ਹੀ ਰਹਿਣਾ ਹੈ। ਜੇ ਦਸ ਲੋਕ ਤੁਹਾਡੇ ਨਾਲ ਇਤਰਾਜ਼ ਕਰਨਗੇ, ਨੱਬੇ ਖੁਸ਼ ਵੀ ਹੋਣਗੇ। ਜਦੋਂ ਕੋਈ ਚੰਗਾ ਕੰਮ ਕਰਦਾ ਨਾ, ਦਸ ਡਿੱਕਾ ਲਾਉਣ ਵਾਲੇ ਵੀ ਹੁੰਦੇ ਆ ਤੇ ਨੱਬੇ ਖੁਸ਼ ਹੋਣ ਵਾਲੇ ਹੁੰਦੇ ਆ। ਤੇ ਪਰ ਅਸੀਂ ਛੱਬੀਆਂ ਸਤਾਈਆਂ ਸਾਲਾਂ ਤੋਂ ਇਹ ਮੁੱਦਾ ਚੱਕਦੇ ਆ ਰਹੇ ਹਾਂ ਵੀ ਭਾਈ ਇਹ ਜਿਹੜੇ ਰਾਹ ਇਹਨਾਂ ਨੂੰ ਸਾਫ਼ ਕਰੋ, ਲੋਕਾਂ ਨੂੰ ਲਾਂਘਿਆਂ ਦੇ ਵਿੱਚ ਤਕਲੀਫਾਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ, ਪਰ ਇਸ ਮੁਸ਼ਕਲ ਦਾ ਤੁਸੀਂ ਹੱਲ ਕਰ ਸਕਦੇ ਹੋ, ਪੰਚਾਇਤਾਂ ਹੱਲ ਕਰ ਸਕਦੀਆਂ। ਤੇ ਅਸੀਂ ਨਾਲ ਨਾਲ ਮੁੱਖ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ, ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਨਾ ਰੋਕਿਆ ਤਾਂ ਮੁਸ਼ਕਲ ਬਹੁਤ ਵੱਡੀ ਹੋ ਜਾਊਗੀ, ਲਾਂਘੇ ਟਾਪੇ ਦੀ ਮੁਸ਼ਕਲ ਹੋ ਜਾਊਗੀ, ਮਤਲਬ ਵੀ ਟਰੈਕਟਰ, ਟਰਾਲੀਆਂ, ਗੱਡੀਆਂ, ਜੀਪਾਂ, ਮੁੜ ਕੇ ਔਖਾ ਹੋ ਜਾਊਗਾ, ਬਹੁਤ ਜ਼ਿਆਦਾ ਔਖਾ ਹੋ ਜਾਊਗਾ। ਤਾਂ ਜਾਣੀ ਕਿ ਪੰਚਾਇਤਾਂ ਇਸ ਤੇ ਸਟੈਂਡ ਲੈਣ, ਰਾਹਾਂ ਨੂੰ ਸਾਫ਼ ਕਰਾਉਣ। ਇਹ ਇੱਕ ਬਹੁਤ ਵੱਡਾ ਮਸਲਾ ਪੂਰੇ ਪੰਜਾਬ ਦੇ ਪਿੰਡਾਂ ਦਾ ਬਹੁਤ ਹੀ ਵੱਡਾ ਇਹ ਮਸਲਾ ਹੈ, ਪਰ ਇਸ ਨੂੰ ਤੁਸੀਂ ਥੋੜੇ ਜਿਹੀ ਪਾਵਰ ਨਾਲ ਹੱਲ ਕਰ ਸਕਦੇ ਆ। ਤਾਂ ਮਤਲਬ ਵੀ ਇਹਦਾ ਹੱਲ ਕਰੋ, ਰਾਹਾਂ ਨੂੰ ਸਾਫ਼ ਕਰਾਓ, ਪੰਚਾਇਤਾਂ ਇਸ ਤੇ ਧਿਆਨ ਦੇਣ, ਲੋਕ ਧਿਆਨ ਦੇਣ ਤੇ ਆਪਾਂ ਜਿਹੜੇ ਪਿੰਡਾਂ ਦੇ ਰਾਹ ਉਹਨਾਂ ਨੂੰ ਸਾਫ਼ ਸੁਥਰੇ ਕਰ ਲਈਏ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲੇਗਾ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।